ਸਤਿ ਸ਼੍ਰੀ ਅਕਾਲ ਵੜੈਚ ਸਾਹਿਬ, ਸਵਾਗਤ ਹੈ ਜੀ ਤੁਹਾਡਾ।
ਸਤਿ ਸ੍ਰੀ ਅਕਾਲ ਔਲਖ ਸਾਹਿਬ।
ਕੀ ਹਾਲ ਚਾਲ ਨੇ?
ਤੇ ਅਹ, ਸਾਰੇ ਸਰੋਤਿਆਂ ਨੂੰ ਵੀ, ਦਰਸ਼ਕਾਂ ਨੂੰ ਵੀ ਸਤਿ ਸ੍ਰੀ ਅਕਾਲ। ਹਾਂਜੀ, ਇਹ ਔਲਖ ਸਾਹਿਬ, ਕਿਵੇਂ ਅੱਜ ਕੱਲ ਜਿਹੜਾ ਉੱਥੇ ਬਹੁਤ ਜ਼ਿਆਦਾ ਉਹ ਕਰ ਰਹੇ ਨੇ ਭਗਵੰਤ ਮਾਨ ਜੀ, ਅਕਾਲ ਤਖਤ ਸਾਹਿਬ ਦੇ ਨਾਲੇ ਮੱਥਾ ਲਾਈ ਬੈਠੇ ਨੇ,
ਹਾਂਜੀ, ਉਹ ਦੇਖੋ ਵੜੈਚ ਸਾਹਿਬ, ਦੇਖੋ ਹੁਣ ਸਰਕਾਰ ਤਾਂ ਪੰਜਾਬ ਦੇ ਲੋਕ ਬਣਾ ਬੈਠੇ ਨੇ, ਪਰ ਉਹ ਹੁਣ ਇੰਨਾ ਫਸੇ ਤੇ ਇੰਨਾ ਔਖੇ ਮਹਿਸੂਸ ਕਰ ਰਿਹਾ ਵੀ ਹੁਣ ਉਹ ਸਰਕਾਰ ਇਹੋ ਜਿਹੀ ਬਣ ਗਈ ਆ ਵੀ ਉਹ ਕੋਈ ਵੀ ਮਾਨ ਮਰਿਆਦਾ, ਲੁੱਟ ਖਸੁੱਟ ਕਿਸੇ ਤਰ੍ਹਾਂ ਵੀ ਪੰਜਾਬ ਨੂੰ ਉਹ ਛੱਡਣਾ ਨਹੀਂ ਚਾਹੁੰਦੇ।
ਉਹਦੇ ਉੱਤੇ? ਹਾਂਜੀ
ਚਾਰ ਚੁਫੇਰਿਓਂ ਜੇ ਆਰਥਿਕ, ਮਾਇਕ, ਜਿਸ ਤਰ੍ਹਾਂ ਦੀ ਲੁੱਟ ਆ ਸਾਡੀ, ਹੁਣ ਉਹ ਸਾਡੇ ਧਾਰਮਿਕ ਲੁੱਟ ਖਸੁੱਟ ਵਾਲੇ ਵੀ ਹੋ ਗਏ ਨੇ। ਜਿਹੜੇ ਸੰਪੂਰਨ ਪ੍ਰਬੰਧ, ਕੰਮਕਾਜ ਸਾਰਾ ਜਿਹੜਾ ਸ਼੍ਰੋਮਣੀ ਕਮੇਟੀ ਦਾ ਸੀਗਾ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਛਤਰ ਛਾਇਆ ਹਟਾਉਣਾ ਸੀ, ਉਹਦੇ ਤੇ ਵੀ ਇਹ ਗਲਬਾ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਆਪਣੇ ਆਪ ਨੂੰ ਧਾਰਮਿਕ ਵੀ ਸ਼ੋਅ ਕਰਨ ਵਾਸਤੇ। ਇਸ ਵਾਸਤੇ ਹੁਣ ਜਿਹੜਾ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਜਥੇਦਾਰ ਸਾਹਿਬ ਵਾਸਤੇ ਬਹੁਤ ਭੱਦੀ ਸ਼ਬਦਾਵਲੀ ਵਰਤੀ ਆ, ਉਸ ਨਾਲ ਹਰੇਕ ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤ ਦਾ ਬਹੁਤ ਜਿਹੜਾ ਮਨ ਬਹੁਤ ਦੁਖੀ ਹੋਇਆ। ਇੱਕ ਪਤਿਤ ਦਾੜ੍ਹੀ ਕੱਟਣ ਵਾਲਾ ਸਿਰੋਂ ਮੁੰਨਿਆ ਭਾਵੇਂ ਮੁੱਖ ਮੰਤਰੀ ਆ, ਉਹ ਜਥੇਦਾਰ ਸਾਹਿਬ ਵਾਸਤੇ ਧਾਰਮਿਕ ਮੁੱਦੇ ਤੇ ਇੰਨੀ ਭੱਦੀ ਸ਼ਬਦਾਵਲੀ ਵਰਤੇ, ਇਹ ਅਸਹਿ ਗੱਲ ਆ। ਤੇ ਇਸ ਤਰ੍ਹਾਂ ਜਿਹੜਾ ਹੁਣ ਉਹਨਾਂ ਨੇ ਵਿੱਚੋਂ ਇੱਕ ਖਾਸ ਗੱਲ ਕਹੀ ਆ, ਉਹਦੇ ਵਿੱਚ ਮੁੱਦਾ ਜੋੜਿਆ ਹੈ ਵੀ ਮੈਨੂੰ ਮਰਿਆਦਾ ਉਹ ਸਿਖਾਊਗਾ ਜਿਹਦੀ ਆਪਦੀ ਨਿਯੁਕਤੀ ਮਰਿਆਦਾ ਤਹਿਤ ਨਹੀਂ ਹੋਈ। ਕਿੱਡੀ ਮਾੜੀ ਗੱਲ ਕਹੀ ਆ ਉਹਨੇ। ਚਲੋ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਔਲਖ ਸਾਹਿਬ, ਗੱਲ ਇਸ ਤਰ੍ਹਾਂ ਹੈ, ਇਹ ਭਗਵੰਤ ਮਾਨ ਸਾਹਿਬ ਜਿਹੜਾ ਹੈਗਾ ਨਾ ਮੁੱਖ ਮੰਤਰੀ, ਇਹ ਗੱਲਾਂ ਤਾਂ ਮਰਿਆਦਾ ਦੀਆਂ ਕਰਦਾ ਹੈ, ਪਰ ਪਹਿਲੀ ਤਾਂ ਗੱਲ ਇਹ ਹੈ ਕਿ ਜਿਹੜੀ ਉਹ ਕਹਿੰਦਾ ਕਿ ਮਰਿਆਦਾ ਦੇ ਨਾਲ ਨਿਯੁਕਤੀ ਨਹੀਂ ਹੋਈ,
ਹਾਂਜੀ, ਹਾਂਜੀ, ਹੂੰ
ਔਰ ਇਹ ਜਿਹੜੀ ਨਿਯੁਕਤੀ ਹੈ ਜੇ ਐਸਜੀਪੀਸੀ ਕਰਦੀ ਹੈ, ਉਹਨਾਂ ਦੀ ਕਾਰਜਕਾਰਨੀ ਕਮੇਟੀ ਕਰਦੀ ਹੈ, ਤਾਂ ਉਹ ਕਿਵੇਂ ਕਹਿੰਦਾ ਕਿ ਉਹ ਮਰਿਆਦਾ ਦੇ ਨਾਲ ਨਹੀਂ ਹੋਈ?
ਹਾਂਜੀ,
ਕਿਉਂਕਿ ਉਹੀ ਮੁੱਢ ਤੋਂ ਅਕਾਲ ਤਖਤ ਸਾਹਿਬ ਦੇ ਤੇ ਹੋਰ ਤਖਤ ਸਾਹਿਬਾਨ ਦੇ ਜਥੇਦਾਰਾਂ ਦੀ ਜਿਹੜੀ ਨਿਯੁਕਤੀ ਹੈ, ਜਾਂ ਇਹਨੂੰ ਇਹ ਕਹਿ ਲਓ ਕਿ ਉਹਨਾਂ ਨੂੰ ਇਹ ਸੇਵਾ ਦਾ ਮਾਣ ਬਖਸ਼ਦੇ ਨੇ, ਉਹ ਉਹੀ ਅਥਾਰਟੀ ਨੇ ਕੀਤੀ ਸੀ, ਉਹੀ ਕਾਰਜਕਾਰਨੀ ਨੇ ਕੀਤੀ ਸੀ ਜਿਹੜੀ ਪਹਿਲਾਂ ਕਰਦੀ ਆ ਰਹੀ ਹੈ।
ਬਿਲਕੁਲ ਜੀ, ਹਾਂ, ਉੱਨੀ ਸੌ ਪੱਚੀ ਤੋਂ ਹੀ ਚੱਲ ਰਿਹਾ ਜੀ ਇਹੀ ਸਿਸਟਮ ਹੈ।
ਹਾਂਜੀ, ਰਹੀ ਗੱਲ ਇਸ ਚੀਜ਼ ਦੀ ਕਿ ਜਿਹੜੇ ਉਹ ਮਰਿਆਦਾ ਦੀ ਗੱਲ ਕਰਦੇ ਨੇ ਕਿ ਉੱਥੇ ਜਦੋਂ ਦਮ ਦਮ ਆਪਣਾ ਕੇਸਗੜ੍ਹ ਸਾਹਿਬ ਜਿਹੜਾ ਹੈਗਾ ਉਹਨਾਂ ਦੀ ਦਸਤਾਰਬੰਦੀ ਹੋਈ ਹੈ, ਕਿ ਉਹ ਕਹਿੰਦੇ ਨੇ ਸਮੇਂ ਤੋਂ ਪਹਿਲਾਂ ਹੋਈ ਹੈ ਜਾਂ ਉਹਦੇ ਵਿੱਚ ਸਾਰੀਆਂ ਜਥੇਬੰਦੀਆਂ ਨਹੀਂ ਹਾਜ਼ਰ ਹੋਈਆਂ।
ਹਾਂਜੀ, ਹੂੰ ਹਾਂਜੀ ਹਾਂਜੀ ਹਾਂਜੀ।
ਪਰ ਮੈਂ ਇਹਨੂੰ ਪੁੱਛਣਾ ਚਾਹੁੰਦਾ ਭਗਵੰਤ ਸਾਹਿਬ ਨੂੰ ਕਿ ਮਾਨ ਸਾਹਿਬ, ਉਹ ਮਰਿਆਦਾ ਜੇ ਪੂਰੀ ਤੁਸੀਂ ਕਹਿੰਦੇ ਹੋ ਨਹੀਂ ਹੋਈ, ਵੈਸੇ ਤਾਂ ਪੂਰੀ ਹੋਈ ਹੈ, ਪੰਜ ਸਿੰਘ ਸਾਹਿਬਾਨ ਨੇ ਦਸਤਾਰ ਦਿੱਤੀ ਹੈ, ਅਰਦਾਸ ਹੋਈ ਹੈ, ਸਾਰਾ ਕੁਝ ਹੋਇਆ ਹੈ, ਪਰ ਉਹ ਇੰਨਾ ਹੀ ਹੋਇਆ ਹੈ ਕਿ ਕੁਝ ਦੇਰ ਉਹਨੂੰ ਕੁਝ ਘੰਟੇ ਵਗੈਰਾ ਪਹਿਲਾਂ ਕਰਨੀ ਪਈ।
ਪਹਿਲਾਂ ਕਰਨੀ। ਹਾਂਜੀ।
ਔਰ ਉਹਦਾ ਕਾਰਨ ਕੌਣ ਸੀ?
ਬਿਲਕੁਲ।
ਕਾਰਨ ਇਹੀ ਸੀ ਨਾ ਕਿ ਕੁਝ ਜਥੇਬੰਦੀਆਂ ਨੇ ਇਹ ਧਮਕੀ ਦਿੱਤੀ ਸੀ ਕਿ ਅਸੀਂ ਉਸ ਵਕਤ ਖੂਨ ਖਰਾਬਾ ਕਰ ਸਕਦੇ ਹਾਂ, ਅਸੀਂ ਨਹੀਂ ਹੋਣ ਦੇਣਗੇ।
ਹਾਂਜੀ। ਬਿਲਕੁਲ।
ਨਹੀਂ ਹੋਣ ਦਾ ਮਤਲਬ ਇਹੀ ਹੁੰਦਾ ਕਿ ਫਿਜ਼ੀਕਲ ਤੌਰ ਤੇ ਜਾ ਕੇ ਤੁਸੀਂ ਉਹ ਹੱਥੋਂ ਪਾਈ ਕਰੋ।
ਬਿਲਕੁਲ। ਬਿਲਕੁਲ।
ਉਸ ਨੂੰ ਹਟਾਉਣ ਵਾਸਤੇ ਹੀ ਕਿ ਉਹ ਚੀਜ਼ ਨਾ ਹੋਵੇ, ਉਹ ਇਹਨਾਂ ਦੀ ਸਾਜ਼ਿਸ਼ ਸਿਰੇ ਨਾ ਚੜੇ, ਕਿਉਂਕਿ ਸਾਜ਼ਿਸ਼ ਮੈਂ ਇਸ ਕਰਕੇ ਕਹਿ ਰਿਹਾ, ਉੱਥੇ ਜੇ ਕੋਈ ਧੱਕਾ ਮੁੱਕੀ ਜਾਂ ਕੋਈ ਇਹੋ ਜਿਹੀ ਗੱਲ ਹੁੰਦੀ, ਪਹਿਲੀ ਗੱਲ ਤਾਂ ਇਹ ਹੈ ਕਿ ਤਖਤ ਸਾਹਿਬਾਨ ਦੇ ਉੱਤੇ ਜਾ ਕੇ ਜਿਹੜੀ ਹੈਗਾ ਉੱਥੇ ਸਾਹਮਣੇ ਦਸਤਾਰਬੰਦੀ ਹੋਣੀ ਸੀ, ਤੇ ਉਸ ਤਖਤ ਸਾਹਿਬਾਨ ਤੇ ਕੋਈ ਇਹੋ ਜਿਹੀ ਘਟਨਾ ਜਿਹੜੀ ਹੁੰਦੀ, ਉਹ ਕਿੱਡੀ ਸਿੱਖ ਕੌਮ ਵਾਸਤੇ ਨਮੋਸ਼ੀ ਵਾਲੀ ਹੁੰਦੀ ਹੈ।
ਹਾਂਜੀ। ਹਾਂਜੀ। ਬਿਲਕੁਲ। ਹਾਂਜੀ। ਇਹਨਾਂ ਦਾ ਵਿੱਚੋਂ ਫਿਰ ਕੁਝ ਨਹੀਂ ਜਾਣਾ, ਜ਼ਿੰਮੇਵਾਰੀ ਫਿਰ ਸ਼੍ਰੋਮਣੀ ਕਮੇਟੀ ਦੀ।
ਹਾਂਜੀ, ਮੇਰੀ ਗੱਲ ਸੁਣੋ ਨਾ, ਗੱਲ ਇਸ ਤਰ੍ਹਾਂ ਹੈ ਕਿ ਇਹ ਉਹ ਇਹ ਕਰਾ ਇਸ ਕਰਕੇ ਰਹੇ ਸੀ ਕਿ ਉੱਥੇ ਖੂਨ ਖਰਾਬਾ ਹੋਵੇ, ਧੱਕਾ ਮੁੱਕੀ ਹੋਵੇ, ਕੁਝ ਵੀ ਇਹੋ ਜਿਹੇ ਦ੍ਰਿਸ਼ ਪੈਦਾ ਹੋਣ ਜਾਂ ਇਹੋ ਜਿਹੀਆਂ ਘਟਨਾਵਾਂ ਹੋਣ ਜਿਨ੍ਹਾਂ ਨੂੰ ਮੁੜ ਇਹ ਨਾ ਅਕਾਲੀਆਂ ਦੇ ਸਿਰ ਤੇ ਮੜ ਦੇਣ।
ਹਾਂਜੀ। ਹਾਂਜੀ।
ਲਓ ਜੀ, ਅਕਾਲੀਆਂ ਨੇ ਇਦਾਂ ਕੀਤਾ, ਅਕਾਲੀਆਂ ਨੇ ਇਦਾਂ ਕੀਤਾ, ਐਸਜੀਪੀਸੀ ਨੇ ਇਦਾਂ ਕੀਤਾ, ਜਿਵੇਂ ਇਹਨਾਂ ਨੇ ਉੱਥੇ ਬਰਗਾੜੀ ਵਗੈਰਾ ਇਕੱਠਾਂ 'ਚ ਕੀਤਾ, ਉਹਦੇ ਇਕੱਠ ਕਰੇ, ਇਕੱਠ ਹੋਏ ਤਾਂ ਅੱਜ ਤੱਕ ਇਹ ਤਾਂ ਨਹੀਂ ਪਤਾ ਲੱਗ ਸਕਿਆ ਕਿ ਕਿਹਨੇ ਗੋਲੀ ਚਲਾਈ ਕੀ ਨਹੀਂ।
ਬਿਲਕੁਲ। ਹਾਂਜੀ। ਬਿਲਕੁਲ।
ਉਹ ਤਾਂ ਦੋ ਸਰਕਾਰਾਂ ਵੀ ਲੰਘ ਗਈਆਂ, ਨਹੀਂ ਲੱਗਿਆ ਪਤਾ।
ਬਿਲਕੁਲ। ਹਾਂ।
ਪਰ ਮੁੜ ਇਹ ਰੌਲਾ ਇਹ ਪਾਈ ਜਾਂਦੇ ਨੇ ਕਿ ਜੀ ਉਹਨਾਂ ਨੇ ਇਦਾਂ ਕੀਤਾ, ਅਕਾਲੀਆਂ ਦੇ ਰਾਜ 'ਚ ਇਦਾਂ ਹੋਇਆ।
ਬਿਲਕੁਲ।
ਸੇਮ ਚੀਜ਼ ਜਿਹੜੇ ਉਦੋਂ ਅਕਾਲੀਆਂ ਦੇ ਰਾਜ ਦਾ ਦੋਸ਼ ਲਾਈ ਜਾਂਦੇ ਨੇ, ਉਹ ਐਸਜੀਪੀਸੀ ਤੇ ਲਾਉਣਾ ਚਾਹੁੰਦੇ ਸੀ ਕਿ ਉੱਥੇ ਹੋਵੇ ਤੇ ਕਹਿਣ ਜੀ ਐਸਜੀਪੀਸੀ ਦੇ ਪ੍ਰਬੰਧ ਮਾੜਾ ਸੀ, ਐਸਜੀਪੀਸੀ ਨੇ ਇਹ ਕੀਤਾ, ਉਹ ਕੀਤਾ।
ਹਾਂਜੀ। ਹਾਂ।
ਉਹਦੇ ਵਾਸਤੇ ਸਾਜ਼ਿਸ਼ ਰਚੀ ਸੀ।
ਹਾਂਜੀ।
ਸਿਰਫ ਸਿਆਣਪ ਕੀਤੀ ਐਸਜੀਪੀਸੀ ਤੇ ਤੇ ਨਾਲ ਜਥੇਦਾਰ ਸਾਹਿਬ ਨੇ ਕਿ ਉਹ ਥੋੜ੍ਹਾ ਜਿਹਾ ਸਮੇਂ ਦਾ ਵੱਖ-ਵੱਖ ਕਰਕੇ ਪਹਿਲਾਂ ਕਰਕੇ ਉਹਨਾਂ ਦੀ ਉਹ ਸਾਜ਼ਿਸ਼ ਨੂੰ ਨਾਕਾਮ ਕਰਤਾ।
ਹਾਂਜੀ। ਬਿਲਕੁਲ।
ਉਹ ਸਾਜ਼ਿਸ਼ ਨਾਕਾਮ ਹੋਣ ਤੇ ਬੁਖਲਾਏ ਹੋਏ ਹੁਣ ਇਹ ਮਰਿਆਦਾ ਦੀ ਗੱਲ ਕਰਦੇ ਆ ਤੇ bhagwant mann ਸਾਹਿਬ ਨੂੰ ਪੁੱਛਣਾ ਚਾਹੁੰਦਾ ਮੈਂ ਕਿ ਜੇ ਉੱਥੇ ਖੂਨ ਖਰਾਬੇ ਦੀ ਜਦੋਂ ਜਾਂ ਕਿਸੇ ਕਿਸਮ ਦੀ ਹੱਲਾ ਗੁੱਲਾ ਕਰਨ ਦੀ ਜਾਂ ਧੱਕਾਸ਼ਾਹੀ ਕਰਕੇ ਨਾ ਦਸਤਾਰਬੰਦੀ ਹੋਣ ਦੀ ਗੱਲ ਕੀਤੀ ਸੀ, ਇੱਕ ਐਸਜੀਪੀਸੀ ਇੱਕ ਸੰਵਿਧਾਨਿਕ ਸੰਸਥਾ ਹੈ, ਉਹ ਕਿਸੇ ਦਾ ਇਹ ਨਹੀਂ ਕਿ ਉਈਓ ਗਰੋਹ ਬਣਾਇਆ ਹੋਇਆ ਲੋਕਾਂ ਨੇ, ਚੁਣੀ ਹੋਈ ਸੰਵਿਧਾਨਿਕ ਸੰਸਥਾ ਹੈ, ਉਹਦੇ ਆਪਣੇ ਅਧਿਕਾਰ ਨੇ।
ਬਿਲਕੁਲ।
ਤੇ ਜੇ ਉਹਨਾਂ ਦੇ ਅਧਿਕਾਰ ਨੂੰ ਕੋਈ ਬਾਹਰਲਾ ਬੰਦਾ ਆ ਕੇ ਚੈਲੰਜ ਕਰਦਾ ਤਾਂ ਸਮੇਂ ਦੀ ਸਰਕਾਰ ਨੂੰ ਲਾ ਐਂਡ ਆਰਡਰ ਦੀ ਸਥਿਤੀ ਨੂੰ ਮੇਨਟੇਨ ਕਰਦੇ ਹੋਏ ਉਸ ਬੰਦਿਆਂ ਨੂੰ ਰੋਕਣ ਦਾ ਫਰਜ਼ ਬਣਦਾ।
ਬਿਲਕੁਲ। ਬਿਲਕੁਲ।
ਇਹਨਾਂ ਨੂੰ ਕਹਿਣਾ ਚਾਹੀਦਾ ਸੀ ਕਿ ਅਸੀਂ ਇਹੋ ਜਿਹੇ ਕਿਸੇ ਅਨਸਰ ਨੂੰ ਗੁਰਦੁਆਰਾ ਸਾਹਿਬ 'ਚ ਨਹੀਂ ਜਾਣ ਦਿਆਂਗੇ ਤੇ ਐਸਜੀਪੀਸੀ ਤੇ ਨੂੰ ਚਾਹੀਦਾ ਤੇ ਨਾਲ ਉਹਨਾਂ ਨੂੰ ਇਹ ਪੂਰੀ ਸਹੂਲਤ ਦਿੰਦੇ ਕਾਨੂੰਨ ਵਿਵਸਥਾ ਦੀ ਕਿ ਸਹੀ ਢੰਗ ਦੇ ਨਾਲ ਦਸਤਾਰਬੰਦੀ ਹੋਵੇ ਅਕਾਲ ਤਖਤ ਆਪਣੇ ਜਥੇਦਾਰ ਸਾਹਿਬ ਦੀ, ਜਿਹੜੀ ਗੜਗੱਜ ਸਾਹਿਬ ਦੀ ਉੱਥੇ ਹੋਈ ਹੈ।
ਨਹੀਂ ਵੜਨ ਦਾਂਗੇ ਜੀ, ਬਿਲਕੁਲ। ਹਾਂਜੀ।
ਪਰ ਸਗੋਂ ਇਹਨਾਂ ਨੇ, ਸਰਕਾਰ ਨੇ ਉਹਨਾਂ ਨੂੰ ਸ਼ਹਿ ਦਿੱਤੀ ਤੇ ਸ਼ਹਿ ਦੇ ਕੇ ਉਹਨਾਂ ਤੋਂ ਉਹ ਸਾਰੀ ਜਿਹੜੀ ਹੈਗੀ ਸਹੀ ਤਰੀਕੇ ਨਾਲ ਸ਼ਾਂਤਮਈ ਔਰ ਸ਼ਾਨਾਮਤ ਦੇ ਤਰੀਕੇ ਦੇ ਨਾਲ ਜਿਵੇਂ ਹੁੰਦੀ ਹੈ ਦਸਤਾਰਬੰਦੀ, ਉਹ ਹੋਣ ਤੋਂ ਖਲਲ ਪਾਉਣ ਦੀ ਇਹਨਾਂ ਨੇ ਖੁੱਲ੍ਹ ਕੇ ਇਜਾਜ਼ਤ ਦਿੱਤੀ।
ਬਿਲਕੁਲ।
ਉੱਥੇ ਸਰਕਾਰ ਦੀ ਜਿਹੜੀ ਹੈਗੀ ਆ ਸਾਜ਼ਿਸ਼ ਸਾਹਮਣੇ ਨਜ਼ਰ ਆਉਂਦੀ ਹੈ। ਤੇ ਹੁਣ ਆਪ ਕੀਤੀ ਹੋਈ ਗਲਤੀ ਨੂੰ ਉਹ ਤੋਂ ਸ਼ਰਮਿੰਦਾ ਹੋਣ ਦੀ ਬਜਾਏ ਅੱਜ ਇਹ ਕਹਿ ਰਹੇ ਨੇ ਕਿ ਉਹ ਦਸਤਾਰਬੰਦੀ ਮਰਿਆਦਾ ਨਾਲ ਨਹੀਂ ਹੋਈ।
ਬਿਲਕੁਲ। ਬਿਲਕੁਲ।
ਇਹ ਔਰ ਇਹ ਦੱਸੋ ਕਿ ਇਸ ਮੁੱਖ ਮੰਤਰੀ ਨੂੰ, ਜਿਹੜਾ ਆਪ ਪੂਰਨ ਗੁਰਸਿੱਖ ਵੀ ਹੈ ਨਹੀਂ, ਮੈਨੂੰ ਨਹੀਂ ਲੱਗਦਾ ਵੀ ਉਹ ਕੋਈ ਗੁਰਬਾਣੀ ਦਾ ਪਾਠ ਵੀ ਕਰਦਾ ਹੋਵੇ ਜਾਂ ਕਰਦਾ ਵੀ ਹੋਵੇ, ਮੈਨੂੰ ਨਹੀਂ ਪਤਾ, ਪਰ ਮੈਨੂੰ ਉਹਨਾਂ ਦੀ ਜੋ ਜਿਸ ਤਰ੍ਹਾਂ ਦੀ ਉਹਨਾਂ ਦੇ ਵਿਚਰਨ ਦਾ ਤਰੀਕਾ, ਉਸ ਤੋਂ ਨਹੀਂ ਲੱਗਦਾ ਕਿ ਉਹ ਕੋਈ ਬਹੁਤਾ ਉਹਨਾਂ ਨੂੰ ਧਾਰਮਿਕ ਜਿਹੜੀ ਹੈਗੀ ਸ਼ਰਧਾ ਹੈਗੀ ਆ।
ਨਹੀਂ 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 ਨਹੀਂ। ਹਾਂਜੀ ਹਾਂ। ਬਿਲਕੁਲ।
ਜੇ ਹੁੰਦੀ ਤਾਂ ਇਹ ਕੰਮ ਉੱਥੇ ਹੋਣੇ ਨਹੀਂ ਸੀ ਦਿੰਦੇ ਜਿਹੜਾ ਉਸ ਵਕਤ ਉੱਥੇ ਹੋਇਆ ਸੀ।
ਹੋਇਆ।
ਸੋ ਇਹੋ ਜਿਹੇ ਸ਼ਰਧਾ ਤੋਂ ਰਹਿਤ ਜੇ ਮੁੱਖ ਮੰਤਰੀ ਇਹ ਕਹੇ ਕਿ ਜੀ ਉਹ ਸਾਨੂੰ ਅਕਾਲ ਤਖਤ ਦਾ ਸਾਹਿਬ ਦਾ, ਚਾਹੇ ਉਹ ਕਾਰਜਕਾਰੀ ਜਥੇਦਾਰ ਨੇ ਹੁਣ, ਪਰ ਉਹ ਸਾਨੂੰ ਮਰਿਆਦਾ ਨਾ ਸਿਖਾਵੇ, ਵੀ ਭਾਈ ਤੈਨੂੰ ਮਰਿਆਦਾ ਕੀ ਸਿਖਾਉਣੀ, ਤੈਨੂੰ ਤਾਂ ਆਪਣੀ ਜਿਹੜੀ ਡਿਊਟੀ ਹੈ ਇੱਕ ਬਤੌਰ ਮੁੱਖ ਮੰਤਰੀ ਦੇ, ਉਹਦੀ ਮਰਿਆਦਾ ਤੱਕ ਦਾ ਵੀ ਤੈਨੂੰ ਤਾਂ ਪਤਾ ਨਹੀਂ ਹੈਗਾ।
ਬਿਲਕੁਲ।
ਹਾਂਜੀ, ਤੇ ਇਹ ਇਸ ਕਰਕੇ ਇਹ ਅੱਜ ਕੱਲ੍ਹ ਬਹੁਤ ਘਿਨਾਉਣੀ ਚੀਜ਼ ਚੱਲ ਰਹੀ ਹੈ। ਹਰ ਇੱਕ ਥਾਂ ਤੁਸੀਂ ਦੇਖੋ ਕਿ ਕੁਝ ਹੋਰ ਇਹੋ ਜਿਹੇ ਦਲ ਵੀ ਹੈਗੇ ਨੇ ਕਿ ਤੁਸੀਂ ਉਹਨਾਂ ਦੀ ਕੋਈ ਨੁਕਤਾਚੀਨੀ ਕਰਦੇ ਹੋ ਤੇ ਉਹ ਅੱਗੇ ਉਹਨਾਂ ਦੇ ਕਮੈਂਟ ਪੜ੍ਹਨੇ ਵਾਲੇ ਹੁੰਦੇ ਨੇ, ਬੜੇ ਭੱਦੇ ਕਮੈਂਟ ਕਰਦੇ ਨੇ।
ਬਿਲਕੁਲ।
ਇਹ ਰਾਜਨੀਤੀ ਨੂੰ ਬਹੁਤ ਗੰਧਲੀ ਕਰਕੇ ਇਹ ਚਾਹੁੰਦੇ ਨੇ ਕਿ ਉਹਨਾਂ ਦਾ, ਕਿਉਂਕਿ ਉਹ ਆਪਣਾ ਤਾਂ ਉਹਨਾਂ ਦਾ ਕੋਈ ਜਿਹੜਾ ਹੈਗਾ ਜਿਹਨੂੰ ਕਹਿੰਦੇ ਆ ਵੀ ਸਦਾਚਾਰਕ ਜਿਹੜਾ ਹੈਗਾ ਉਹ ਜ਼ਿੰਮੇਵਾਰੀ ਹੈ ਨਹੀਂ ਆ, ਤੇ ਉਹ ਕਹਿੰਦੇ ਨੇ ਕਿ ਰੌਲਾ ਪਾਓ ਤੇ ਰੌਲਾ ਪਾ ਕੇ ਮਰਿਆਦਾਵਾਂ ਨੂੰ ਭੰਗ ਕਰੀਏ ਜਾਂ ਗੁਰੂ ਸਥਾਨਾਂ ਦੇ ਉੱਤੇ ਕੋਈ ਇਹੋ ਜਿਹਾ ਹੱਲਾ ਗੁੱਲਾ ਹੋਵੇ ਤੇ ਮੁੜ ਐਸਜੀਪੀਸੀ ਤੇ ਅਕਾਲੀ ਦਲ ਨੂੰ ਉਹਦੇ ਵਾਸਤੇ ਭੰਡਣਾ ਸ਼ੁਰੂ ਕਰ ਦਿਓ।
ਜ਼ਿੰਮੇਵਾਰੀ ਹੈ ਨਹੀਂ ਉਹਨਾਂ, ਜ਼ਿੰਮੇਵਾਰੀ ਕੋਈ ਹੈ ਨਹੀਂ ਉਹਨਾਂ ਦੀ। ਹਾਂ ਰੌਲਾ ਪਾਓ ਬਸ। ਬਿਲਕੁਲ। ਬਿਲਕੁਲ ਬਿਲਕੁਲ।
ਠੀਕ ਹੈ ਜੀ, ਉਹ ਸਾਰੀ ਘਟਨਾਕ੍ਰਮ ਇਸ ਤਰ੍ਹਾਂ ਦਾ ਹੋਇਆ, ਸਭ ਨੂੰ ਪਤਾ ਹੈ ਕਿ ਜਿਹੜੀਆਂ ਜਥੇਬੰਦੀਆਂ ਨੇ ਉਸ ਵਕਤ ਇਹ ਧਮਕੀਆਂ ਦਿੱਤੀਆਂ ਸੀ ਕਿ ਅਸੀਂ ਦਸਤਾਰਬੰਦੀ ਨਹੀਂ ਹੋਣਗੇ, ਉਹਨਾਂ ਦੇ ਪਿੱਛੇ ਕੌਣ ਹੈ, ਕਿਵੇਂ ਸਰਕਾਰ ਪੰਜਾਬ ਦੀ ਉਹਦੇ ਪਿੱਛੇ ਸ਼ਹਿ ਦੇ ਰਹੀ ਸੀ, ਇਹ ਕਿਸੇ ਤੋਂ ਲੁਕਿਆ ਹੈ ਨਹੀਂ ਹੈ।
ਬਿਲਕੁਲ। ਹਾਂਜੀ ਹਾਂ। ਹਾਂਜੀ। ਹਾਂਜੀ। ਬਿਲਕੁਲ।
ਠੀਕ ਹੈ, ਲੋਕੀ ਨਹੀਂ ਕਹਿੰਦੇ, ਕਈ ਵਾਰ ਸਰਕਾਰ ਦਾ ਦਬਦਬਾ ਕਰਕੇ ਜਾਂ ਕੋਈ ਗੱਲ ਕਰਕੇ ਇਹੋ ਜਿਹੇ ਹਾਲਾਤ ਬਣ ਜਾਂਦੇ ਨੇ ਕਿ ਕਹਿ ਨਹੀਂ ਜਾਂਦੇ, ਪਰ ਸਭ ਨੂੰ ਪਤਾ ਕਿ ਉਹ ਕਿਸ ਸ਼ਹਿ ਤੇ ਹੋਇਆ ਸੀ, ਕਿਸ ਨਾਂ ਤੇ ਹੋਇਆ। ਸੋ bhagwant mann ਜੀ ਨੂੰ ਇਹ ਚੀਜ਼ ਜਿਹੜੀ ਹੈਗੀ ਸਮਝ ਲੈਣੀ ਚਾਹੀਦੀ ਹੈ ਕਿ ਇਹ ਜਿਹੜੀਆਂ ਕਿੰਨੇ ਸੈਂਕੜੇ ਸਾਲਾਂ ਤੋਂ ਗੁਰੂ ਮਹਾਰਾਜ ਦੀਆਂ, ਗੁਰੂ ਸਾਹਿਬਾਨ ਦੀਆਂ ਅਸ਼ੀਰਵਾਦ ਤੇ ਉਹਨਾਂ ਦੀਆਂ ਦੱਸੀਆਂ ਜਿਹੜੀਆਂ ਹੈਗੀਆਂ ਚੰਗੇ ਰਸਤੇ ਦਿਖਾਏ ਹੋਏ ਨੇ, ਚੰਗੀਆਂ ਪਰੰਪਰਾਵਾਂ ਕਾਇਮ ਕੀਤੀਆਂ ਨੇ ਖਾਲਸਾ ਪੰਥ ਨੇ, ਉਹ ਉਹਦੇ ਅਨੁਸਾਰ ਜਿਹੜੀ ਚੀਜ਼ ਪ੍ਰਬੰਧ ਚੱਲ ਰਿਹਾ ਐਸਜੀਪੀਸੀ ਦਾ, ਤਖਤ ਸਾਹਿਬਾਨ ਦਾ, ਤਖਤ ਸਾਹਿਬਾਨ ਦੇ ਜਥੇਦਾਰਾਂ ਨੂੰ ਸੁਸ਼ੋਭਿਤ ਕਰਨ ਦਾ, ਉਹਦੇ ਉੱਤੇ bhagwant mann ਸਾਹਿਬ ਨੂੰ ਜਾਂ ਹੋਰ ਕਿਸੇ ਵੀ, ਮੈਂ ਤਾਂ ਕਹਿੰਦਾ ਕਿ ਚਾਹੇ ਕਿਸੇ ਪਾਰਟੀ ਦਾ ਕੋਈ ਬੰਦਾ ਲੀਡਰ ਹੋਵੇ, ਉਹਨੂੰ ਨਹੀਂ ਇਹ ਚੀਜ਼ ਕਰਨੀ ਚਾਹੀਦੀ ਨੁਕਤਾਚੀਨੀ, ਤੇ ਨਾ ਹੀ ਉੱਥੇ ਹਾਲਾਤ ਇਸ ਤਰ੍ਹਾਂ ਦੇ ਜਿਵੇਂ ਉਸ ਵਕਤ ਬਣੇ ਸੀ ਉਹਨਾਂ ਦੀ ਸ਼ਹਿ ਨਹੀਂ ਦੇਣੀ ਚਾਹੀਦੀ ਹੈਗੀ।
ਪਰੰਪਰਾਵਾਂ ਮਰਿਆਦਾਵਾਂ ਬਣਾਈਆਂ। ਹਾਂਜੀ।
ਇਹ ਬਹੁਤ ਮਾੜੀ ਗੱਲ ਕਰ ਰਹੇ ਨੇ ਉਹ, ਪਰ ਚਲੋ ਸਮੇਂ ਦੇ ਨਾਲ ਆਪ ਸਾਰਾ ਕੁਝ ਸਿੱਖ ਸੰਗਤ ਸਮਝ ਰਹੀ ਆ।
ਇਸ ਤੋਂ ਇਲਾਵਾ ਜੀ, ਇਸ ਤੋਂ ਇਲਾਵਾ ਇਸ ਤੋਂ ਇਲਾਵਾ ਕਲਗੀਧਰ ਪਾਤਸ਼ਾਹ ਨੇ ਸੋਲਾਂ ਸੌ ਨੜਿਨਵੇਂ ਚ ਇਸੇ ਸਥਾਨ ਸੀ ਅਨੰਦਪੁਰ ਸਾਹਿਬ ਹੀ ਵਿਸਾਖੀ ਦੇ ਜੋੜ ਮੇਲੇ ਤੇ ਉਹਨਾਂ ਨੇ ਸਮਾਗਮ ਕੀਤਾ ਸੀ, ਜਿਹਦੇ ਵਿੱਚ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ।
ਹਾਂਜੀ
ਪਰ ਇਹ ਹੁਣ ਜਿਹੜੀ ਝਾੜੂ ਸਰਕਾਰ ਹੈ, ਮੌਕੇ ਸਰਕਾਰ ਆ, ਉਸੇ ਹੀ ਮੌਕੇ ਤੇ ਉਸੇ ਹੀ ਧਰਤੀ ਤੇ ਅਨੰਦਪੁਰ ਸਾਹਿਬ ਦੇ ਸਥਾਨ ਤੇ ਜਿਹੜਾ ਆਪਣਾ ਸਰਕਾਰੀ ਜਾਂ ਇਹਨਾਂ ਦਾ ਅਧਿਕਾਰਤ ਸਥਾਨ ਆ, ਰਾਜਧਾਨੀ ਆ ਪੰਜਾਬ ਦੀ, ਪੰਜਾਬ ਵਿਧਾਨ ਸਭਾ, ਉਸ ਨੂੰ ਛੱਡ ਕੇ ਇੱਕ ਟੈਂਟ ਜੋੜ ਕੇ, ਬਹੁਤ ਵੱਡਾ ਟੈਂਟ ਲਾ ਕੇ ਉਹਦੇ ਵਿੱਚ ਵਿਧਾਨ ਸਭਾ ਦਾ ਪੂਰਾ ਇਨਫਰਾਸਟ੍ਰਕਚਰ ਖੜਾ ਕਰਕੇ, ਲੌਜਿਸਟਿਕ ਖੜਾ ਕਰਕੇ, ਜਿਹਦਾ ਕਿ ਕਰੋੜਾਂ ਰੁਪਈਆ ਬਜਟ ਆ, ਤੇ ਉਹ ਦਿੱਲੀ ਦੀ ਕੋਈ ਇੱਕ ਪਾਰਟੀ ਆ ਉਹ ਸਾਰਾ ਪ੍ਰਬੰਧ ਕਰ ਰਹੀ ਆ, ਤੇ ਉਹ ਉਸ ਨੂੰ ਵਿਧਾਨ ਸਭਾ ਦਾ ਇੱਕ ਦਿਨ ਦਾ ਸੈਸ਼ਨ ਅਨੰਦਪੁਰ ਸਾਹਿਬ ਦੀ ਧਰਤੀ ਤੇ ਕਰਨਾ ਕਰੋੜਾਂ ਅਰਬਾਂ ਰੁਪਈਆ ਲਾ ਕੇ, ਤੇ ਉਹਦਾ ਕੀ ਫਾਇਦਾ ਹੋਊਗਾ ਪੰਜਾਬ ਸਰਕਾਰ ਨੂੰ ਜਾਂ ਲੋਕਾਂ ਨੂੰ, ਜਾਂ ਇਹ ਝਾੜੂ ਪਾਰਟੀ ਸਾਡੇ ਧਾਰਮਿਕ ਸਮੇਂ ਦੇ ਵਿੱਚ ਧਾਰਮਿਕ ਸਮਾਗਮ ਚੱਲ ਰਹੇ ਨੇ, ਉਸ ਵੇਲੇ ਆਪਣਾ ਸਮਾਗਮ ਅਨੰਦਪੁਰ ਸਾਹਿਬ ਧਰਤੀ ਤੇ ਕਰਕੇ ਇਹ ਕੀ ਦਰਸਾਉਣਾ ਚਾਹੁੰਦੇ ਨੇ, ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਨੇ ਜੀ?
ਹਾਂਜੀ
ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ ਜੀ, ਸੁਨੇਹਾ ਇਹ ਕੋਈ ਨਹੀਂ ਦੇਣਾ ਚਾਹੁੰਦੇ, ਨਾ ਹੀ ਇਹਨਾਂ ਕੋਲ ਕੋਈ ਸੁਨੇਹਾ।
ਹਾਂਜੀ
ਉਸੇ ਤਰ੍ਹਾਂ ਹੀ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਹੈ, ਇਹ ਬਰਾਬਰ ਦਾ ਉੱਥੇ ਸੈਸ਼ਨ ਕਰਕੇ ਉਸ ਚੀਜ਼ ਨੂੰ ਸਰਕਾਰੀ ਬਣਾ ਰਹੇ ਨੇ ਜਿਹੜੀ ਕਿ ਖਾਲਸਾ ਪੰਥ ਦੀ ਜਿਹੜੀ ਹੈਗੀ ਧਰੋਹਰ ਹੈ।
ਹਾਂਜੀ ਬਿਲਕੁਲ
ਉਹ ਚੀਜ਼ਾਂ ਖਾਲਸਾ ਪੰਥ ਦੇ ਜਿਹੜੀਆਂ ਹੈਗੀਆਂ ਪੰਥਕ ਰਵਾਇਤਾਂ ਦੇ ਨਾਲ ਕਰਨਾ ਹੁੰਦਾ ਇਹ ਸਾਰੇ ਸਮਾਗਮ। ਜੇ ਕੋਈ ਉਹਦੇ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸਾਢੇ ਤਿੰਨ ਸੌ ਸਾਲਾ ਜਿਹੜਾ ਸਮਾਗਮ ਹੈ, ਉਹ ਜਿਹੜਾ ਹੈਗਾ ਉਹ ਪੰਥਕ ਰਹੁ ਰੀਤਾਂ ਨਾਲ ਕਰਨਾ ਹੁੰਦਾ, ਨਾ ਕਿ ਸਰਕਾਰੀ ਰਹੁ ਰੀਤਾਂ ਦੇ ਨਾਲ।
ਹਾਂਜੀ ਬਿਲਕੁਲ ਬਿਲਕੁਲ।
ਜਦੋਂ ਉਹ ਸਮਾਗਮ ਹੋਏਗਾ ਉੱਥੇ ਸਰਕਾਰ ਨੇ ਕੀ ਕਾਨੂੰਨ ਪਾਸ ਕਰਨਾ ਕੋਈ ਕਿਆ ਕਾਨੂੰਨ ਉੱਥੇ ਉੱਥੇ ਅਸੀਂ ਗੁਰੂ ਪਾਤਸ਼ਾਹ ਦੀ ਸ਼ਹੀਦੀ ਜਿਹੜੀ ਹੈਗੀ ਉਹਨੂੰ, ਉਹਨਾਂ ਦੀ ਮਹਾਨ ਕੁਰਬਾਨੀ ਨੂੰ, ਜਿਹੜੀ ਮਹਾਨਤਾ ਉਹ ਲੋਕਾਂ ਦੇ ਸਾਹਮਣੇ ਅੱਗੇ ਰੱਖਣੀ ਹੁੰਦੀ ਹੈ, ਤੇ ਉਹਨਾਂ ਦੀ ਜਿਹੜੀ ਹੈਗੀ ਇੱਕ ਤਰ੍ਹਾਂ ਆਪਾਂ ਕਹਿ ਲਓ ਉਹਨਾਂ ਦੇ ਚਰਨਾਂ ਦੇ ਵਿੱਚ ਅਰਦਾਸ ਕਰਕੇ ਉਹ ਨਤਮਸਤਕ ਹੋ ਕੇ ਉਹਨਾਂ ਦਾ ਉਹ ਜਿਹੜੀ ਉਹਨਾਂ ਨੇ ਮਨੁੱਖਤਾ ਨੂੰ ਦੇਣ ਦਿੱਤੀ ਹੈ ਲਾਸਾਨੀ ਕੁਰਬਾਨੀ ਦੀ, ਔਰ ਉਹਦੇ ਨਾਲ ਉਹਨਾਂ ਨੇ ਇੱਕ ਧਰਮ ਨੂੰ ਬਚਾਇਆ ਹੈ, ਉਹਦੇ ਬਾਰੇ ਅਸੀਂ ਉਹਨਾਂ ਦਾ ਧੰਨਵਾਦ ਕਰਨਾ ਹੁੰਦਾ ਹੈ।
ਹੋਈ ਤਾਂ ਹਾਂਜੀ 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 ਹਾਂਜੀ
ਅਸੀਂ ਉਹਨਾਂ ਦੇ ਜਿਵੇਂ ਕਹਿ ਲਓ ਉਹਨਾਂ ਨੂੰ ਉਹਦੇ ਵਾਰੀ ਜਾਣਾ ਹੁੰਦਾ ਹੈ ਕਿ ਹੇ ਮੇਰੇ ਪਾਤਸ਼ਾਹ, ਤੁਸੀਂ ਐਡੀ ਵੱਡੀ ਕੁਰਬਾਨੀ ਮਨੁੱਖਤਾ ਵਾਸਤੇ ਕੀਤੀ ਹੈ, ਧਰਮ ਬਚਾਇਆ, ਤੇ ਅਸੀਂ ਤੁਹਾਡੀ ਦੇਣਦਾਰ ਹਾਂ ਤੇ ਅਸੀਂ ਸਦਾ ਰਿਣੀ ਰਹਾਂਗੇ। ਤੇ ਅਕੀਦਾ ਪੇਸ਼ ਕਰਨਾ ਹੁੰਦਾ ਹੈ, ਸ਼ਰਧਾ ਪੇਸ਼ ਕਰਨੀ ਹੁੰਦੀ ਹੈ, ਉੱਥੇ ਕੋਈ ਬਹਿਸ ਨਹੀਂ ਕਰਨੀ ਹੁੰਦੀ।
ਬਿਲਕੁਲ
ਜਿਹੜੇ ਸੈਸ਼ਨ ਹੁੰਦੇ ਨੇ ਉਹ ਤਾਂ ਕਾਨੂੰਨੀ ਨੁਕਤਿਆਂ ਦੇ ਬਹਿਸ ਕਰਨ ਵਾਸਤੇ ਹੁੰਦੇ ਨੇ, ਤੇ ਜਦੋਂ ਉਹ ਚੀਜ਼ਾਂ ਉੱਥੇ ਹੈ ਹੀ ਨਹੀਂ, ਹੋਣਾ ਤਾਂ ਇਹ ਚਾਹੀਦਾ ਸੀ ਕਿ ਉੱਥੇ ਸਮਾਗਮ ਹੁੰਦੇ, ਸਮਾਗਮ ਦੇ ਵਿੱਚ ਹਾਜ਼ਰੀ ਭਰਦੇ, ਆ ਕੇ ਆਪਣੇ ਸ਼ਰਧਾ ਦੇ ਫੁੱਲ ਭੇਟ ਕਰਦੇ।
ਬਿਲਕੁਲ ਬਿਲਕੁਲ
ਜਿਹੜੀ ਧਾਰਮਿਕ ਸੰਸਥਾ ਉਹ ਸਮਾਗਮ ਕਰਦੀ ਆਪਣੇ ਸ਼ਰਧਾ, ਉਹ ਉਹ ਕੋਈ ਰੋਕਦਾ ਥੋੜਾ ਕਿ ਕਿ ਫਲਾਣਾ ਬੰਦਾ ਜੇ ਕੋਈ ਸ਼ਰਧਾ ਨਾਲ ਆਉਂਦਾ, ਉਹ ਮੈਨੂੰ ਨਹੀਂ ਲੱਗਦਾ ਕਿ ਸਿੱਖ ਪੰਥ ਉਹਨੂੰ ਕਹੇ ਕਿ ਤੂੰ ਆਪਣੀ ਸ਼ਰਧਾ ਦੀ ਭਾਈ ਫੁੱਲ ਨਾ ਭੇਟ ਕਰ ਇੱਥੇ।
ਬਿਲਕੁਲ ਬਿਲਕੁਲ ਹਾਂਜੀ।
ਪਰ ਇਹ ਇਹ ਸਮਾਗਮ ਕਰਨਾ ਜਿਹੜਾ ਹੈਗਾ ਇਹ ਆਪਣੀ ਸਰਕਾਰ ਦੀ ਅਥਾਰਟੀ ਦਿਖਾਉਣ ਵਾਲਾ ਹੈ। ਔਰ ਇਹ ਜਾ ਕੇ ਜਿਹੜੀ ਹੈਗੀ ਆਮ ਆਦਮੀ ਪਾਰਟੀ ਉੱਥੇ ਜਾ ਕੇ ਆਪਣੀ ਅਥਾਰਟੀ ਤੇ ਆਪਣੀ ਸਰਕਾਰੀ ਜਿਹੜੀ ਹੈਗੀ ਜਿਹੜੀ ਹੈਗੀ ਹੋਂਦ ਜਾਂ ਧੌਂਸ ਦਿਖਾਉਣਾ ਚਾਹੁੰਦੀ ਹੈ।
ਧੌਣ ਦਿਖਾਉਣ ਵਾਲੀ ਗੱਲ ਹੈ। ਹਾਂਜੀ
ਜਿੱਥੇ ਡੰਡੌਤ ਕਰਦੇ ਜਾਈਦਾ ਹੈ ਉੱਥੇ ਜਾ ਕੇ ਇਹ ਆਪਣਾ ਸਮਾਗਮ ਬਣਾ ਰਹੇ ਨੇ। ਉਹ ਉਹ ਜਗ੍ਹਾ ਜਿੱਥੇ ਦਸਮ ਪਾਤਸ਼ਾਹ ਜੀ ਨੇ ਖਾਲਸਾ ਪੰਥ ਸਾਜਿਆ ਸੀ, ਉਹਨਾਂ ਨੇ ਉੱਥੇ ਕਿੱਡੇ ਉਸ ਵਕਤ ਸਭ ਨੂੰ ਪਤਾ ਹੈ, ਕੋਈ ਦੱਸਣ ਵਾਲੀ ਗੱਲ ਨਹੀਂ ਕਿ ਉੱਥੇ ਸਮਾਗਮ ਹੋਏ ਤੇ ਕਿਹੋ ਜਿਹੀਆਂ ਗੱਲਾਂ, ਉਸ ਤੋਂ ਬਾਅਦ ਹੋਲੇ ਮਹੱਲੇ ਹੁੰਦੇ ਰਹੇ। ਉਹ ਧਾਰਮਿਕ ਜਿਹੜੇ ਹੈਗੇ ਗੱਲਾਂ ਸੀ, ਉੱਥੇ ਕਾਨੂੰਨੀ ਪ੍ਰਕਿਰਿਆਵਾਂ ਸਾਜਣ ਵਾਲੀ ਜਿਹੜੀ ਇੱਕ ਸੰਸਥਾ ਹੈ ਵਿਧਾਨ ਸਭਾ, ਉਹਨੂੰ ਉੱਥੇ ਲਿਜਾਣ ਦਾ ਉਹ ਕਰਨ ਦਾ ਜਿਹੜਾ ਹੈਗਾ ਉਹ ਸਿਰਫ ਇੱਕ ਬਰਾਬਰ ਦਾ ਦਿਖਾਵਾ ਕਰਨ ਵਾਲੀ ਆ, ਨਾ ਤਾਂ ਉਹਦੇ ਵਿੱਚ ਸ਼ਰਧਾ ਵਾਲੀ ਗੱਲ ਹੈ ਕੋਈ।
ਹਾਂਜੀ
ਤੇ ਮੈਨੂੰ ਨਹੀਂ ਲੱਗਦਾ ਕਿ ਉਸ ਥਾਂ ਦੇ ਉੱਤੇ ਸ਼ਾਇਦ ਇਹ ਗੁਰੂ ਮਹਾਰਾਜ ਦਾ ਪ੍ਰਕਾਸ਼ ਕਰਨਾ ਹੈ ਕਿ ਨਹੀਂ ਕਰਨਾ।
ਬਿਲਕੁਲ।
ਜੇ ਕਰਨਾ ਹੈ ਤਾਂ ਫਿਰ ਉੱਥੇ ਜੁੱਤੀਆਂ ਪਾ ਕੇ ਲੋਕ ਜਾਣਗੇ, ਕੋਈ ਨਿਸ਼ਰਧਕ ਜਾਣਗੇ ਜਿਹੜੇ, ਉਹ ਚੀਜ਼ ਦਾ ਕੀ ਮਤਲਬ ਹੋਇਆ?
ਨਹੀਂ ਨਹੀਂ, ਉੱਤੇ ਉੱਤੇ ਕਿਹੜਾ ਹਾਂ
ਸਿਰਫ ਇੰਨੀ ਕੁ ਆਪਣੀ ਧੌਂਸ ਦਿਖਾਉਣੀ ਹੈ ਕਿ ਅਸੀਂ ਬਰਾਬਰ ਇੱਕ ਸਮਾਗਮ ਕਰ ਰਹੇ ਨੇ।
ਬਿਲਕੁਲ ਜੀ। ਇੱਕ ਵੇਖੋ, ਇਹਦੇ ਵਿੱਚ ਇੱਕ ਛੋਟੀ ਜਿਹੀ ਗੱਲ ਹੋਰ ਨੋਟ ਕਰਨ ਵਾਲੀ ਆ ਵੀ ਇੱਕ ਉਹ ਸੌਦੇ ਸਾਧ ਨੇ ਗੁਰੂ ਸਾਹਿਬ ਦੀ ਪੋਸ਼ਾਕ ਪਾ ਕੇ ਸਮਾਗਮ ਕੀਤਾ ਸੀ ਤੇ ਕਿੰਨਾ ਉਸ ਦੇ ਨਾਲ ਪੰਜਾਬ ਦੇ ਵਾਵੇਲਾ ਕੀ ਕੁਝ ਹਾਲਾਤ ਬਣੇ ਸੀਗੇ।
ਹੈਂ
ਤੇ ਇਹ ਇੱਕ ਝਾੜੂ ਸਰਕਾਰ ਪੂਰੀ ਉਸ ਤਰ੍ਹਾਂ ਗੁਰੂ ਸਾਹਿਬ ਦੇ ਗੁਰੂ ਕਲਗੀਧਰ ਪਾਤਸ਼ਾਹ ਦੇ ਨਕਲ ਕਰਕੇ ਜਾਂ ਉਸ ਤਰ੍ਹਾਂ ਸਮਾਗਮ ਕਰਕੇ ਉਹੀ ਬੇਅਦਬੀ ਕਰ ਰਹੇ ਨੇ, ਤੇ ਇਹਦੇ ਬਾਰੇ ਐਡਾ ਵਾਵੇਲਾ ਖੜਾ ਕਿਉਂ ਨਹੀਂ ਹੋ ਰਿਹਾ? ਇਹਦਾ ਕਾਰਨ ਕੀ ਕਹਿ ਸਕਦੇ ਹਾਂ ਜੀ ਆਪਾਂ?
ਦੇਖੋ ਜੀ, ਵਾਹ ਵੇਲਾ ਤਾਂ ਇਸ ਕਰਕੇ ਕਿ ਹੁਣ ਸਰਕਾਰ ਜੇ ਕਰ ਰਹੀ ਹੈ, ਕਾਨੂੰਨ ਵਿਵਸਥਾ ਸਾਰੀ ਕਾਨੂੰਨੀ ਫੋਰਸਸ ਉਹਨਾਂ ਦੇ ਕੋਲ ਹੁੰਦੀਆਂ ਨੇ, ਤੇ ਹੁਣ ਜੇ ਵਾਹ ਵੇਲਾ ਕਰਨਗੇ ਤਾਂ ਉਹ ਕਹਿਣਗੇ ਜੀ ਸਾਨੂੰ ਜਿਹੜਾ ਹੈਗਾ ਉਹ ਅਸੀਂ ਤਾਂ ਆਪਣੀ ਅਕੀਦਤ ਪੇਸ਼ ਕਰਨੀ ਚਾਹੁੰਦੇ ਹਾਂ, ਉਹ ਉਹ ਦੂਸਰੇ ਪਾਸੇ ਨੂੰ ਭੰਡੀ ਪ੍ਰਚਾਰ ਕਰਨ ਲੱਗ ਜਾਣਗੇ।
ਹਾਂਜੀ।
ਔਰ ਦੂਸਰੀ ਗੱਲ ਇਹ ਹੈ ਕਿ ਜਦੋਂ ਸਾਰੀ ਕੌਮ ਜਿਹੜੀ ਹੈਗੀ ਉੱਥੇ ਗੁਰੂ ਪਾਤਸ਼ਾਹ ਦੀ ਸ਼ਰਧਾ ਦੇ ਫੁੱਲ ਭੇਟ ਕਰਨੇ ਕਰ ਰਹੇ ਨੇ ਤੇ ਅਕੀਦਤ ਆਪਣੀ ਪੇਸ਼ ਕਰ ਰਹੇ ਨੇ, ਤੇ ਵਾਵੇਲਾ ਖੜਾ ਕਰਕੇ ਉਹ ਚੀਜ਼ ਦਾ ਇੱਕ ਔਲਖ ਸਾਹਿਬ ਹੋਰ ਜਿਹੜਾ ਹੈਗਾ ਉਹ ਮਾਹੌਲ।
ਨਹੀਂ, ਉਹਦੇ ਵਿੱਚ ਇੱਕ ਗੱਲ ਦੇਖਣ ਵਾਲੀ ਨਾ ਜੀ, ਆਪਾਂ ਉਹਨੂੰ ਇਸ ਪਾਸੇ ਵੀ ਲੈ ਸਕਦੇ ਹਾਂ ਵੀ ਉਸ ਵੇਲੇ ਵਾਵੇਲਾ ਖੜਾ ਕਰਨ ਵਾਲੇ ਲੋਕ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ, ਸ਼੍ਰੋਮਣੀ ਕਮੇਟੀ ਨੂੰ ਬਦਨਾਮ ਕਰਨਾ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਬਦਨਾਮ ਕਰਨਾ ਸੀ, ਉਹ ਲੋਕ ਹੁਣ ਸਰਕਾਰ 'ਚ ਨੇ। ਇਹ ਵਾਵੇਲਾ ਨਾ ਖੜਾ ਕਰਨ ਦੇ ਫਿਰ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਦੇਖੋ ਜੀ, ਗੱਲ ਇਸ ਤਰ੍ਹਾਂ ਦੇ ਇਹੋ ਜਿਹਾ ਜਿਹੜਾ ਸ਼ਹੀਦੀ ਸਮਾਗਮ ਹੁੰਦੇ ਨੇ ਉਹਦੇ ਵਿੱਚ ਹੁਣ ਜੇ ਕੋਈ ਵਾਵੇਲਾ ਖੜਾ ਕਰਦਾ ਸਰਕਾਰ ਦੇ ਵਿਰੁੱਧ, ਤਾਂ ਉਹ ਚੀਜ਼ ਨੂੰ ਜਿਹੜਾ ਹੈਗਾ ਉਹ ਇਹ ਲੋਕੀ ਕਹਿਣਗੇ ਕਿ ਲਓ ਜੀ ਸਾਨੂੰ ਆਪਣੀ ਸ਼ਰਧਾ ਦੇ ਫੁੱਲ ਭੇਟ ਨਹੀਂ ਕਰਨ ਦਿੰਦੇ, ਜਾਂ ਅਸੀਂ ਜਿਹੜੇ ਉਹਨਾਂ ਦਾ ਗੁਰੂ ਮਹਾਰਾਜ ਦੇ ਜਿਹੜੀ ਏਡਾ ਵੱਡੀ ਸ਼ਹੀਦੀ ਹੈ ਅਸੀਂ ਤਾਂ ਉਹਦੀ ਸਿਫਤ ਸਲਾਹ ਕਰਨੀ ਚਾਹੁੰਦੇ ਹਾਂ। ਤੇ ਉਹ ਫਿਰ ਇਸ ਤਰ੍ਹਾਂ ਹੁੰਦਾ ਕਿ ਉਹੋ ਜਿਹੇ ਮੌਕੇ ਇਹੋ ਜਿਹੀ ਕੋਈ ਉਹਦੇ ਬਾਰੇ ਗੱਲ ਨਾ ਕਰਨੀ ਹੀ ਚੰਗੀ ਲੱਗਦੀ ਹੈ। ਜਿਹੜਾ ਇੱਕ ਉਸ ਵੇਲੇ ਜੇ ਆਪਾਂ ਕੋਈ ਵੀ ਬੰਦਾ ਜਾ ਕੇ ਗਲਤ ਕਹਿੰਦਾ ਹੈ ਤਾਂ ਉਹਦੇ ਗਲਤ ਅਰਥ ਤੇ ਗਲਤ ਸੁਨੇਹਾ ਚਲਾ ਜਾਂਦਾ ਹੈ।
ਜ਼ਿੰਮੇਵਾਰ ਸੰਸਥਾ ਜਿਹੜੀ ਹੈ ਉਹ। ਹਾਂਜੀ ਹਾਂਜੀ
ਫਿਰ ਫਿਰ ਉਸ ਚੀਜ਼ ਨੂੰ ਤਾਂ ਕਿ ਜਿੱਥੇ ਜਿਹੜੇ ਹੈਗੀ ਨਾ ਜਿਵੇਂ ਕਹਿ ਲਓ ਵੀ ਸ਼ਰਧਾ ਦੀ ਔਰ ਸਮਾਗਮ ਜਿਹੜਾ ਹੈਗਾ ਆਪਣੇ ਅਕੀਦਤ ਭੇਟ ਕਰਨ ਵਾਲਾ ਹੁੰਦਾ, ਉਹ ਫਿਰ ਉਸ ਚੀਜ਼ ਨੂੰ ਸਿਆਸੀ ਤੌਰ ਤੇ ਵੀ ਇਹ ਜਿਹੜੀਆਂ ਇੱਕੋ ਕਿ ਦੇਖੋ ਸਿਆਸੀ ਤੌਰ ਤੇ ਆਪਣੇ ਆਪ ਨੂੰ ਜਿਤਾਉਣ ਵਾਸਤੇ ਹੋ ਰਿਹਾ, ਤੇ ਉਹ ਲੋਕੀ ਫਿਰ ਸਿਆਸਤਦਾਨ ਜਿਹੜੇ ਹੈਗੇ ਤੁਹਾਨੂੰ ਪਤਾ ਉਹਨਾਂ ਦੇ ਕੂੜ ਪ੍ਰਚਾਰ ਜਿਹੜਾ ਹੈਗਾ ਉਹ ਕਰਨ ਲੱਗ ਜਾਂਦੇ ਨੇ।
ਹਾਂਜੀ ਹਾਂਜੀ ਹੂੰ
ਫਿਰ ਮੇਰੇ ਕੋਲ ਸਿਆਣਪ ਇਹੀ ਆ ਸਿੱਖ ਪੰਥ ਵੱਲੋਂ, ਸ਼੍ਰੀ ਗੁਰੂ ਸ਼੍ਰੋਮਣੀ ਕਮੇਟੀ ਵੱਲੋਂ ਕਿ ਚਲੋ ਜੇ ਹੁਣ ਉਹ ਕਰ ਹੀ ਰਹੇ ਨੇ ਉਹਨਾਂ ਨੂੰ ਕਰ ਲੈਣ ਦਿਓ, ਉਹ ਠੀਕ ਹੈ।
ਠੀਕ
ਤੇ ਬਾਕੀ ਦਾ ਜਿਹੜਾ ਖਾਲਸਾ ਪੰਥ ਨੇ ਉਹ ਸਮਾਗਮ ਮਨਾਉਣੇ ਆ ਆਪਣਾ ਜਿਹੜਾ ਹੈਗਾ ਗੁਰੂ ਮਹਾਰਾਜ ਦੀ ਲਾਸਾਨੀ ਸ਼ਹੀਦੀ ਦੇ ਬਾਰੇ ਲੋਕਾਂ ਨੂੰ ਜਾਗਰੂਕਤਾ ਖੈਰ ਦੁਨੀਆ ਸਾਰੀ ਹੈ ਹੀ, ਆਪਾਂ ਨੇ ਤੇ ਆਪਣੀ ਸ਼ਰਧਾ ਭੇਟ ਕਰਨੀ ਹੁੰਦੀ ਆ, ਉਹ ਕਰਦੇ ਕਰੇਗੀ ਐਸਜੀਪੀਸੀ ਤੇ ਸਿੱਖ ਪੰਥ ਕਰਦਾ ਰਹੇਗਾ।
ਹਾਂਜੀ
ਇਹਨਾਂ ਦੇ ਕਰਨ ਨਾਲ ਕੋਈ ਉਹ ਚੀਜ਼ ਨਹੀਂ ਘਟ ਜਾਣੀ, ਪਰ ਇਹ ਇਹਨਾਂ ਦਾ ਜਿਹੜਾ ਇਹ ਕੰਮ ਕਰਨਾ ਹੈ ਆਪਣਾ ਇੱਕ ਸਿਆਸੀ ਹੋਂਦ ਦਾ, ਸਿਆਸੀ ਧੌਣ ਜਮਾਉਣ ਤੋਂ ਵੱਧ ਕੁਝ ਨਹੀਂ ਹੈਗਾ। ਨਹੀਂ ਤਾਂ ਵਿਧਾਨ ਸਭਾ ਦਾ ਕੰਮ ਕਾਨੂੰਨ ਪਾਸ ਕਰਨਾ ਹੁੰਦਾ, ਇਹ ਇਹ ਸਮਾਗਮ ਕਰਨੇ ਨਹੀਂ ਹੁੰਦੇ ਹੈਗੇ। ਹਾਂਜੀ।
ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਜੀ, ਫਿਰ ਮਿਲਦੇ ਹਾਂ ਜੀ ਆਪਾਂ।